ਜਲੰਧਰ ਕੈਂਟ ਦੇ ਇੱਕ ਧਾਰਮਿਕ ਡੇਰੇ ਵਿੱਚੋਂ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਡੇਰੇ ਦਾ ਸੰਚਾਲਕ ਅੰਦਰ ਬਣੇ ਤਹਿਖਾਨੇ ਵਿੱਚੋਂ ਮਹਿਲਾ ਨਾਲ ਫੜਿਆ ਗਿਆ। ਡੇਰੇ ਦੇ ਅੰਦਰੋਂ ਗੁਪਤ ਤਹਿਖਾਨੇ ਤੋਂ ਇਲਾਵਾ ਡਰਾਈ ਫਰੂਟ ਨਾਲ ਭਰਿਆ ਫਰਿੱਜ ਅਤੇ ਪੰਜਾਬ ਪੁਲਿਸ ਦੇ ਸਟਿੱਕਰਾਂ ਵਾਲੀਆਂ ਦੋ ਕਾਰਾਂ ਵੀ ਬਰਾਮਦ ਹੋਈਆਂ। ਮਿਲੀ ਜਾਣਕਾਰੀ ਮੁਤਾਬਕ ਪਤਨੀ ਦੇ ਨਾਜਾਇਜ਼ ਸਬੰਧਾਂ ਦੇ ਦੋਸ਼ਾਂ ਤੋਂ ਬਾਅਦ ਸਦਰ ਪੁਲਿਸ ਸਟੇਸ਼ਨ ਦੀ ਪੁਲਿਸ ਨੇ ਡੇਰਾ ਸੰਚਾਲਕ ਨੂੰ ਇੱਕ ਔਰਤ ਸਮੇਤ ਗ੍ਰਿਫਤਾਰ ਕੀਤਾ ਅਤੇ ਥਾਣੇ ਲੈ ਗਈ। ਜਾਂਚ ਤੋਂ ਬਾਅਦ ਪੁਲਿਸ ਨੇ ਛੱਡ ਦਿੱਤਾ। ਡੇਰਾ ਸੰਚਾਲਕ ਦੀ ਪਤਨੀ ਪ੍ਰੀਤੀ ਨੇ ਦੋਸ਼ ਲਾਇਆ ਕਿ ਉਸ ਦੇ ਪਤੀ ਦੇ ਕਿਸੇ ਹੋਰ ਨਾਲ ਨਾਜਾਇਜ਼ ਸਬੰਧ ਚੱਲ ਰਹੇ ਹਨ। ਉਹ ਪਤੀ ਨਾਲ ਉਸ ਦਾ ਤਲਾਕ ਦਾ ਕੇਸ ਵੀ ਚੱਲ ਰਿਹਾ ਹੈ। ਉਹ ਇਸ ਸਮੇਂ ਦੀਪਨਗਰ ਵਿੱਚ ਆਪਣੇ ਦੋ ਬੱਚਿਆਂ ਨਾਲ ਰਹਿੰਦੀ ਹੈ। ਬੁੱਧਵਾਰ ਨੂੰ ਉਸ ਨੂੰ ਸੂਚਨਾ ਮਿਲੀ ਕਿ ਉਸ ਦਾ ਪਤੀ ਕੈਂਟ ਦੀ ਦਸਹਿਰਾ ਗਰਾਊਂਡ ਵਿੱਚ ਇੱਕ ਔਰਤ ਨਾਲ ਘੁੰਮ ਰਿਹਾ ਹੈ। ਉਸ ਨੇ ਮੌਕੇ ਉੱਤੇ ਪਹੁੰਚ ਕੇ ਉਸ ਦਾ ਪਿੱਛਾ ਕੀਤਾ। ਪ੍ਰੀਤੀ ਆਪਣੇ ਰਿਸ਼ਤੇਦਾਰਾਂ ਅਤੇ ਪਿੰਡ ਵਾਸੀਆਂ ਦੇ ਨਾਲ ਡੇਰੇ ਤੇ ਪਹੁੰਚੀ ਅਤੇ ਦਰਵਾਜ਼ਾ ਜ਼ਬਰਦਸਤੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੀ। ਉਹ ਸਾਰੀ ਰਾਤ ਡੇਰੇ ਦੇ ਬਾਹਰ ਹੀ ਡਟੀ ਰਹੀ। ਵੀਰਵਾਰ ਸਵੇਰੇ ਸਦਰ ਪੁਲਿਸ ਸਟੇਸ਼ਨ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਡੇਰੇ ਦੇ ਸੰਚਾਲਕ ਅਤੇ ਉਸ ਦੀ ਮਹਿਲਾ ਸਾਥੀ ਨੂੰ ਗ੍ਰਿਫਤਾਰ ਕਰ ਲਿਆ। ਥਾਣਾ ਸਦਰ ਦੇ ਐਸਐਚਓ ਸੰਜੀਵ ਕੁਮਾਰ ਨੇ ਦੱਸਿਆ ਕਿ ਉਹ ਦੋਵੇਂ ਬਾਲਗ ਹਨ ਅਤੇ ਆਪਣੀ ਮਰਜ਼ੀ ਨਾਲ ਇੱਕ ਦੂਜੇ ਨਾਲ ਸਬੰਧਾਂ ਵਿੱਚ ਹਨ, ਇਸ ਲਈ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ। ਡਾਕਟਰੀ ਜਾਂਚ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਪ੍ਰੀਤੀ ਨੇ ਦੋਸ਼ ਲਗਾਇਆ ਕਿ ਅਦਾਲਤ ਵਿੱਚ ਪੇਸ਼ ਹੋਣ ਤੇ ਉਸ ਦਾ ਪਤੀ ਉਸ ਖੁਦ ਨੂੰ ਗਰੀਬ ਦੱਸਦਾ ਹੈ ਅਤੇ ਕਹਿੰਦਾ ਹੈ ਕਿ ਉਸ ਦੇ ਕੋਲ ਦੇਣ ਲਈ ਕੁਝ ਵੀ ਨਹੀਂ ਹੈ। ਪੁਲਿਸ ਨੂੰ ਡੇਰੇ ਦੇ ਅੰਦਰੋਂ ਦੋ ਮੰਜ਼ਿਲਾ ਆਲੀਸ਼ਾਨ ਇਮਾਰਤ, ਇੱਕ ਤਹਿਖਾਨਾ, ਡਰਾਈ ਫਰੂਟ ਨਾਲ ਭਰਿਆ ਫਰਿੱਜ, ਮਹਿਲਾਵਾਂ ਦੇ ਕੀਤੇ ਜਾਣ ਵਾਲਾ ਮੇਕਅਪ ਦਾ ਸਮਾਨ, ਸ਼ਾਨਦਾਰ ਬੈੱਡਰੂਮ, ਦਰਵਾਜ਼ਿਆਂ ਤੇ ਨੋ ਐਂਟਰੀ ਪਲੇਟ, ਮਹਿੰਗੀਆਂ ਜੁੱਤੀਆਂ, ਔਰਤਾਂ ਦੀ ਸੈਂਡਲਸ, ਪੰਜਾਬੀ ਜੁੱਤੀਆਂ ਤੇ ਪਰਸ ਨਾਲ ਭਰੀ ਅਲਮਾਰੀ ਬਰਾਮਦ ਹੋਈ।